ਜ਼ਿਲ੍ਹਾ ਫਾਜ਼ਿਲਕਾ ਦੇ ਅਧੀਨ ਪੈਂਦੇ ਅਬੋਹਰ ਸ਼ਹਿਰ ਦੇ ਬਾਗਬਾਨਾਂ ਕਿਸਾਨਾਂ ਵੱਲੋਂ ਅੱਜ ਅਬੋਹਰ ਹਨੂੰਮਾਨਗੜ੍ਹ ਮਾਰਗ ਨੂੰ ਜਾਮ ਕਰ ਦਿੱਤਾ ਗਿਆ ਹੈ। ਅਬੋਹਰ ਤੇ ਹਨੂੰਮਾਨਗੜ੍ਹ ਆਉਣ ਜਾਣ ਵਾਲਿਆਂ ਰਸਤੇ ਨੂੰ ਬੰਦ ਕੀਤਾ ਗਿਆ। ਉਹਨਾਂ ਮੰਗ ਕੀਤੀ ਹੈ ਕਿ ਪ੍ਰਸ਼ਾਸਨ ਨੂੰ ਕਈ ਵਾਰ ਕਿਹਾ ਗਿਆ ਸੀ ਵੀ ਨਹਿਰਬੰਦੀ ਨਾ ਕੀਤੀ ਜਾਵੇ, ਕਿਉਂਕਿ ਬਾਗਾਂ ਨੂੰ ਪਾਣੀ ਦੀ ਲੋੜ ਹੈ, ਪਰ ਪ੍ਰਸ਼ਾਸਨ ਨੇ, ਨਹਿਰੀ ਵਿਭਾਗ ਨੇ ਗਿਆਰਾਂ ਤਰੀਕ ਦੀ ਬਜਾਏ ਸੋਲਾਂ ਤਰੀਕ ਕਰਕੇ ਹੌਲੀ ਹੌਲੀ ਪਾਣੀ ਬੰਦ ਕਰਕੇ ਨਹਿਰਬੰਦੀ ਕਰ ਦਿੱਤੀ ਹੈ, ਜਿਸ ਕਰਕੇ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬਾਗਾਂ ਨੂੰ ਚੌਵੀ ਘੰਟੇ ਪਾਣੀ ਦੀ ਲੋੜ ਹੁੰਦੀ ਹੈ। ਠੇਕੇਦਾਰ ਵੱਲੋਂ ਮਸ਼ੀਨਾਂ ਲਿਆ ਕੇ ਨਹਿਰਾਂ 'ਤੇ ਖੜ੍ਹੀਆਂ ਕਰ ਦਿੱਤੀਆਂ ਗਈਆਂ ਹਨ, ਜਿਸ ਕਰਕੇ ਉਹਨਾਂ ਦੇ ਬਾਗ ਮਚਣ ਦਾ ਖਤਰਾ ਹੈ, ਬਾਗਾਂ ਵਿੱਚ ਨੁਕਸਾਨ ਹੋਣ ਦਾ ਖਤਰਾ ਹੈ, ਜਿਸ ਕਰਕੇ ਰੋਸ ਸਰੂਪ ਉਹਨਾਂ ਨੂੰ ਰਸਤਾ ਬੰਦ ਕਰਨਾ ਪੈ ਰਿਹਾ। ਉਹਨਾਂ ਨੂੰ ਪਤਾ ਹੈ ਇਸ ਨਾਲ ਆਉਣ ਜਾਣ ਵਾਲੇ ਰਾਹਗੀਰ ਖਰਾਬ ਹੋਣਗੇ, ਪਰ ਉਹ ਮਜਬੂਰ ਹੋ ਕੇ ਇਹ ਕੰਮ ਕਰ ਰਹੇ ਹਨ। ਪ੍ਰਸ਼ਾਸਨ ਉਹਨਾਂ ਦੀ ਗੱਲ ਨਹੀਂ ਮੰਨ ਰਿਹਾ ਅਤੇ ਇਹ ਨਹਿਰਬੰਦੀ ਕਾਰਨ ਧਰਨਾ ਦੇਣ ਲਈ ਮਜਬੂਰ ਹਨ ਅਤੇ ਧਰਨੇ ਆਉਣ ਵਾਲੀਆਂ ਖਰਾਬੀਆਂ ਲਈ ਨਹਿਰੀ ਵਿਭਾਗ ਫਾਜ਼ਿਲਕਾ ਜ਼ਿੰਮੇਵਾਰ ਹੋਵੇਗਾ। ਹੋਰ ਬੋਲਦੇ ਆਗੂਆਂ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ ਰਹੋ।
ਲਗਾਤਾਰ ਅਸੀਂ ਬਾਰਾਂ ਤੇਰਾਂ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਵੀ ਚੱਲ ਰਿਹਾ ਸੀ ਨਹਿਰੀ ਬੰਦੀ ਨੂੰ ਲੈ ਕੇ। ਆ ਸਾਡੀ ਇਹ ਮੰਗ ਸੀ ਪ੍ਰਸ਼ਾਸਨ ਨੂੰ ਵੀ ਕਲੀਅਰ ਕੀਤਾ ਜਾਵੇ, ਸਾਡੇ ਨਾਲ ਚੋਰ ਸਿਪਾਹੀ ਵਾਲਾ ਖੇਡ ਨਾ ਖੇਡੋ। ਬੰਦੀ ਦਾ ਤੁਸੀਂ ਗਿਆਰਾਂ ਤਰੀਕ ਨੂੰ ਪ੍ਰਸ਼ਾਸਨ ਬੰਦੀ ਕਰਨ ਜਾ ਰਿਹਾ ਸੀ, ਪਰ ਪ੍ਰਸ਼ਾਸਨ ਨੇ ਕਿਸਾਨਾਂ ਦੇ ਦਬਾਅ ਹੇਠ ਬੰਦੀ ਗਾਂਹ ਵਧਾਤੀ। ਪ੍ਰਸ਼ਾਸਨ ਜਿਹੜਾ ਖੁੱਲ੍ਹ ਕੇ ਆ, ਉਹ ਨਾ ਤਾਂ ਪ੍ਰੈਸ ਦੇ ਵਿੱਚ ਨਹੀਂ, ਜੇ ਅਸੀਂ ਕਹਿ ਰਹੇ ਵੀ ਜੇ ਬੰਦੀ ਨਹੀਂ ਗੀ ਤਾਂ ਤੁਸੀਂ ਪ੍ਰੈਸ ਦੇ ਵਿੱਚ ਸੰਬੋਧਨ ਕਰੋ ਵੀ ਬੰਦੀ ਨਹੀਂ ਗੀ, ਪਰ ਪ੍ਰੈਸ ਜਿਹੜੀ ਹੈ, ਜਿਹੜੀ ਸਰਕਾਰ ਹੈ, ਇਹ ਅੰਦਰ ਖਾਤੇ ਜਿਹੜੀ ਜਿਹੜੀ ਬੰਦੀ ਲੈਣ ਜਾ ਰਹੀ ਹੈ। ਇਸ ਬੰਦੀ ਦਾ ਸਾਨੂੰ ਬਹੁਤ ਵੱਡਾ ਨੁਕਸਾਨ ਹੈ। ਅਪ੍ਰੈਲ, ਮਾਰਚ ਅਪ੍ਰੈਲ ਦੇ ਮਹੀਨੇ ਬਾਗ ਨੂੰ ਨਵਾਂ ਫਰੂਟ ਆਉਂਦਾ ਆ, ਨਵੇਂ ਫਰੂਟ ਤੇ ਪਾਣੀ ਦੀ ਬੜੀ ਜ਼ਿਆਦਾ ਲੋੜ ਹੁੰਦੀ ਆ। ਜੇਕਰ ਇੱਥੇ ਬੰਦੀ ਹੁੰਦੀ ਆ ਤੇ ਸਾਡੇ ਲਈ ਇੱਕ ਸਾਲ ਦੀ ਫਸਲ ਮਰਦੀ ਆ। ਜਿਵੇਂ ਸਾਡੇ ਦਸ ਹਜ਼ਾਰ ਹੈਕਟੇਅਰ ਸਾਡੇ ਸਰ੍ਹੋਂ ਦੀ ਫਸਲ ਹੈ, ਸਰ੍ਹੋਂ ਦੀ ਫਸਲ ਦੇ ਵਿੱਚ ਅਸੀਂ ਨਵੀਂ ਫਸਲ ਬੀਜਣੀ, ਸਾਡਾ ਉਹ ਨੁਕਸਾਨ ਹੁੰਦਾ। ਤੇ ਪਿਛਲੇ ਦਿਨ ਜਦੋਂ ਪੰਤਾਲੀ ਦਿਨ ਪਿੱਛੇ ਬੰਦੀ ਹੋਈ ਆ, ਉਹ ਪੰਤਾਲੀ ਦਿਨਾਂ ਦੇ ਵਿੱਚ ਵੀ ਜਿਹੜੀ ਸਰਕਾਰ ਨੇ ਸਾਡੀ ਕਣਕ ਮਰੀ ਆ ਤੇ ਕਣਕ ਨੂੰ ਹਾਲੇ ਵੀ ਪਾਣੀ ਦੀ ਲੋੜ ਹੈ। ਸੋ ਬੜਾ ਵੱਡਾ ਨੁਕਸਾਨ ਆ। ਖੇਤੀਬਾੜੀ ਮਹਿਕਮੇ ਵੱਲੋਂ ਇਹਨਾਂ ਨੂੰ ਖਾਸ ਤੌਰ ਤੇ ਜਿਹੜਾ ਕਿਹਾ ਗਿਆ, ਖੇਤੀਬਾੜੀ ਮਹਿਕਮੇ ਦੇ ਕੋਲੇ ਇਹ ਨਹਿਰੀ ਪ੍ਰਸ਼ਾਸਨ ਗਿਆ ਤੇ ਉਹਨਾਂ ਨੇ ਕੋਈ ਜਵਾਬ ਦੇ ਦਿੱਤਾ ਵੀ ਬੰਦੀ ਦਾ ਸਮਾਂ ਨਹੀਂ ਆ, ਤੁਸੀਂ ਕਿਸਾਨਾਂ ਨੂੰ ਨਾ ਮਾਰੋ। ਤੇ ਸਾਡਾ ਵੀ ਉਹੀ ਮੰਗ ਹੈ ਵੀ ਇਹ ਬੰਦੀ ਦਾ ਸਮਾਂ ਨਹੀਂ ਹੈ ਤੇ ਅਸੀਂ ਇਹ ਬੰਦੀ ਹੋਣ ਵੀ ਨਹੀਂ, ਚਾਹੇ ਇਹਦੇ ਲਈ ਸਾਨੂੰ ਜਾਨ ਕੁਰਬਾਨ ਕਰੇ। ਜੇ ਸਰਕਾਰ ਆਪਦੀ ਦਬਾਅ ਬਣਾ ਸਕਦੀ, ਦਬਾਅ ਚ ਆ ਕੇ ਇਹ ਸਰਕਾਰ ਨਹਿਰਾਂ ਦੇ ਪੱਟੇ ਸੁੱਟ ਸਕਦੀ ਹੈ, ਤੇ ਫਿਰ ਸਾਨੂੰ ਇਹਦੇ ਲਈ ਚਾਹੇ ਕੁਰਬਾਨੀਆਂ ਕਰਨੀਆਂ ਪੈਣ, ਪਰ ਅਸੀਂ ਅੱਗੇ ਵੀ ਮਰੇ ਪਏ ਆ, ਫਿਰ ਸਾਨੂੰ ਚਾਹੇ ਸਰਕਾਰ ਦੇ ਗਲ ਲੱਗ ਕੇ ਮਰਨਾ ਪਵੇ, ਅਸੀਂ ਸ਼ਹੀਦੀ ਪਾਉਣ ਨੂੰ ਤਿਆਰ ਬੈਠੇ ਆ।
ਨਹੀਂ, ਅੱਜ ਕਿਹੜੀ ਰੋਡ ਜਾਮ ਕੀਤੀ ਗਈ ਹੈ ਸਰ?
ਅੱਜ ਜਿਹੜੀ ਅਬੋਹਰ ਹਨੁਮਾਨਗੜ੍ਹ ਰੋਡ ਹੈ, ਜਿਹੜਾ ਨੈਸ਼ਨਲ ਹਾਈਵੇ ਬੰਦ ਕੀਤਾ ਗਿਆ।
ਤੇ ਅੱਗੇ ਦੀ ਕੀ ਰਣਨੀਤੀ ਰਹੇਗੀ ਤੁਹਾਡੀ?
ਜੇ ਸਰਕਾਰ ਨੇ ਸਾਨੂੰ, ਅਸੀਂ ਇੱਥੇ ਬੈਠੇ ਹਾਂ, ਜੇ ਸਰਕਾਰ ਸਾਨੂੰ ਲੋੜ ਪਈ ਤੇ ਅਸੀਂ ਇਸ ਬਾਰਡਰ ਨੂੰ ਸ਼ੰਭੂ ਦਾ ਨਾਂ ਦਿੱਤਾ ਹੈ, ਲੋੜ ਪਈ ਤੇ ਜਿਹੜਾ ਨੈਸ਼ਨਲ ਹਾਈਵੇ ਗੰਗਾਨਗਰ ਅਬੋਹਰ ਰੋਡ ਆ, ਅਸੀਂ ਉਹ ਵੀ ਪੂਰਨ ਤੌਰ ਤੇ ਜਾਮ ਕਰ ਦਾਂਗੇ। ਤੇ ਇੱਕ ਪਹਿਲਾਂ ਤਾਂ ਅਸੀਂ ਖਨੌਰੀ, ਸ਼ੰਭੂ ਤੇ ਮੋਦੀ ਤੇ ਸਰਕਾਰ ਦੇ ਖਿਲਾਫ ਬੈਠੇ ਹਾਂ, ਤੇ ਜੇ ਸਰਕਾਰ ਨੇ ਇੱਥੇ ਸਾਨੂੰ ਮਾਰਨਾ ਚਾਹਿਆ ਤੇ ਸਾਡਾ ਹੁਣ ਸਿੱਧਾ ਟਾਰਗੇਟ ਭਗਵੰਤ ਮਾਨ ਸਰਕਾਰ ਆ। ਅਸੀਂ ਇਸ ਸਰਕਾਰ ਦੇ ਖਿਲਾਫ ਹੋ ਕੇ ਸਿੱਧਾ ਸਿੱਧਾ ਇਸ ਸਰਕਾਰ ਨਾਲ ਟਾਕਰਾ ਲਵਾਂਗੇ ਤੇ ਜਿਹੜੀ ਲੜਾਈ ਆ ਉਹ ਕਰੋ ਜਾਂ ਮਰੋ ਵਾਲੀ ਲਵਾਂਗੇ।
ਕਰਦੇ ਅੱਜ ਦਾ ਧਰਨਾ ਜੀ, ਜਿਹੜੀ ਨਹਿਰ ਬੰਦੀ ਪਿਛਲੇ ਪੰਜ ਦਿਨਾਂ ਤੋਂ ਗਿਆਰਾਂ ਨੂੰ ਬੰਦ ਕਰਨੀ ਸੀ, ਪੋਸਟਪੋਨ ਕਰਕੇ ਇਹਨਾਂ ਨੇ ਸੋਲਾਂ ਨੂੰ ਕਰਤੀ। ਇਹਨਾਂ ਨੇ ਹੌਲੀ ਹੌਲੀ ਪਾਣੀ ਘਟਾਉਣਾ ਸ਼ੁਰੂ ਕਰਤਾ ਸਰਹਿੰਦ ਫੀਡਰ ਤੋਂ, ਉਹ ਸਾਨੂੰ ਪਤਾ ਲੱਗਿਆ। ਅਸੀਂ ਚਾਹੁੰਦੇ ਹਾਂ ਵੀ ਇਹ ਨਹਿਰ ਬੰਦੀ ਨਾ ਕੀਤੀ ਜਾਵੇ, ਕਿਉਂਕਿ ਜੇ ਨਹਿਰ ਬੰਦ ਹੁੰਦੀ ਹੈ ਉਹਦੇ ਕਾਰਨ ਸਾਡੇ ਜਿਹੜੇ ਬਾਗ ਨੇ ਉਹਨਾਂ ਦੇ ਉੱਤੇ ਬੁਰਾ ਪ੍ਰਭਾਵ ਪਵੇਗਾ। ਜੇ ਬਾਗ ਸਾਡੇ ਮੱਚ ਗਏ, ਲੋਕ ਕਹਿੰਦੇ ਨੇ ਵੀ ਫਸਲਾਂ ਨੂੰ ਪਾਣੀ ਦੀ ਜ਼ਰੂਰਤ ਹੈ, ਪਰ ਬਾਗ ਨੂੰ ਤਾਂ ਤਿੰਨ ਸੌ ਪੈਂਹਠ ਦਿਨ ਪਾਣੀ ਦੀ ਜ਼ਰੂਰਤ ਰਹਿੰਦੀ ਹੈ। ਮਜਬੂਰ ਹੋ ਕੇ ਪ੍ਰਸ਼ਾਸਨ ਨੂੰ ਵਾਰ-ਵਾਰ ਬੇਨਤੀ ਕਰਕੇ ਵੀ ਤੁਸੀਂ ਸਾਨੂੰ ਇਹਨਾਂ ਪੱਕਾ ਭਰੋਸਾ ਲਿਖ ਕੇ ਦੇ ਦਿਓ ਵੀ ਅਸੀਂ ਨਹਿਰ ਬੰਦ ਨਹੀਂ ਕਰਦੇ, ਪਰ ਪ੍ਰਸ਼ਾਸਨ ਨੇ ਸਾਡੀ ਗੱਲ ਕੋਈ ਨਹੀਂ ਸੁਣੀ। ਜਿਹੜੇ ਠੇਕੇਦਾਰ ਸੀਗੇ ਉਹਨਾਂ ਨੇ ਆਪਣਾ ਸਮਾਨ ਤੇ ਜਿਹੜੀ ਮਸ਼ੀਨਰੀ ਸੀਗੀ ਉਹ ਨਹਿਰ ਦੇ ਉੱਤੇ ਲਿਆ ਕੇ ਖੜੀਆਂ ਕਰਤੀਆਂ। ਮਜਬੂਰ ਹੋ ਕੇ ਸਾਨੂੰ ਅੱਜ ਧਰਨਾ ਇੱਥੇ ਲਾਉਣਾ ਪਿਆ। ਅਸੀਂ ਧਰਨਾ ਲਾ ਕੇ ਖੁਸ਼ ਨਹੀਂ ਸੀਗੇ, ਕਿਉਂਕਿ ਸਾਨੂੰ ਪਤਾ ਹੈ ਵੀ ਧਰਨਾ ਲਾਉਣ ਨਾਲ ਸਾਡੇ ਹੀ ਭੈਣ ਭਰਾ ਖਰਾਬ ਹੋਣਗੇ। ਅਸੀਂ ਲੰਘਣਾ ਚਾਹੁੰਦਾ ਹੁੰਦਾ ਹੈ ਇੱਥੋਂ ਦੇ ਸਾਡੇ ਦੋਵੇਂ ਪਿੰਡ, ਜਾਂ ਇਹ ਭਾਵਾਲਾ ਜਾਂ ਹੋਰ ਹਨੂਮਾਨਗੜ੍ਹ ਜਿਹੜਾ ਕਨੈਕਟੀਵਿਟੀ ਹੈ ਉਹ ਟੁੱਟਦੀ ਹੈ। ਪਰ ਸਰਕਾਰ ਦੀ ਨਾਕਾਮੀ ਹੈ ਜੀ, ਨਹਿਰੀ ਮਹਿਕਮੇ ਦੀ ਨਾਕਾਮੀ ਹੈ, ਉਹਦੇ ਕਾਰਨ ਸਾਨੂੰ ਇਹ ਧਰਨਾ ਲਾਉਣਾ ਪਿਆ, ਇਸ ਲਈ ਇਹ ਧਰਨਾ ਲਾਇਆ ਜੀ।
ਨਹੀਂ, ਅੱਜ ਕਿਹੜੀ ਰੋਡ ਜਾਮ ਕੀਤੀ ਗਈ ਤੁਹਾਡੇ ਵੱਲੋਂ?
ਅੱਜ ਜੀ ਇਹ ਅਬੋਹਰ ਹਨੂਮਾਨਗੜ੍ਹ ਰੋਡ ਪੂਰਨ ਤੌਰ ਤੇ ਬੰਦ ਹੈ। ਜੇ ਸਾਡੀ ਮੰਗ ਨਾ ਮੰਨੀ ਗਈ ਤੇ ਅਸੀਂ ਅਗਲਾ ਕਦਮ ਫਿਰ ਜਿਹੜੇ ਦੋ ਤਿੰਨ ਰੋਡ ਹੋਰ ਨੇ, ਕੋਈ ਹਰਿਆਣੇ ਨੂੰ ਜੋੜਦਾ ਹੈ, ਕੋਈ ਗੰਗਾਨਗਰ ਨੂੰ ਜੋੜਦਾ, ਉਹ ਵੀ ਬੰਦ ਕਰਾਂਗੇ ਜੀ।
ਠੀਕ ਹੈ। ਤੇ ਮੈਂ ਨਹਿਰ ਦੇ ਪਾਣੀ ਮੁੱਦੇ ਨੂੰ ਲੈ ਕੇ
ਨਹਿਰ ਦਾ ਜਿਹੜਾ ਮੁੱਦਾ ਹੈ ਬਹੁਤ ਵੱਡਾ ਹੈ ਜੀ। ਜਿਹੜਾ ਬਾਗ ਜੇ ਸਾਡੇ ਖਤਮ ਹੋ ਗਏ ਤੇ ਸਾਡੀ ਤਾਂ ਵੀਹ ਸਾਲਾਂ ਦੀ ਜਿਹੜੀ ਕਮਾਈ ਹੈ ਉਹ ਇਹਨਾਂ ਦੀ ਗਲਤ ਨੀਤੀ ਕਾਰਨ ਹੈ। ਜਿਹੜੀ ਇੱਕ ਮੈਂ ਹੋਰ ਢਿੱਲੋਂ ਸਾਹਿਬ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੀ ਸੁਖਚੈਨ ਮਾਈਨਰ ਹੈ ਉਹ ਪਿਛਲੇ ਦੋ ਮਹੀਨਿਆਂ ਤੋਂ ਬੰਦ ਹੈ, ਪਿਛਲੇ ਦੋ ਮਹੀਨਿਆਂ ਸੱਠ ਦਿਨਾਂ ਤੋਂ ਬੰਦ ਹੈ। ਤੇ ਜੇ ਸੱਠ ਦਿਨ ਦੀ ਸਰਹਿੰਦ ਫੀਡਰ ਦੀ ਬੰਦੀ ਆਉਂਦੀ ਹੈ, ਉਸ ਕਾਰਨ ਜੇ ਉਹ ਬੰਦ ਹੋ ਗਈ ਤੇ ਫਿਰ ਤਾਂ ਸਾਨੂੰ ਜ਼ਰੂਰਤ ਨਹੀਂ ਪੈਣੀ ਜੀ। ਫਿਰ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਸਾਨੂੰ ਪੁੱਛੇਗੀ ਵੀ ਤੁਸੀਂ ਕੀ ਕੀਤਾ ਬਾਗਾਂ ਨੂੰ, ਆਪਣੀ ਫਸਲਾਂ ਨੂੰ ਬਚਾਉਣ ਵਾਸਤੇ। ਇਸ ਲਈ ਮਜਬੂਰ ਹੋ ਕੇ ਸਾਨੂੰ ਧਰਨਾ ਲਾਉਣਾ।
ਮਜਬੂਰੀ ਬਣ ਗਈ ਹੈ। ਸਾਨੂੰ ਮਹਿਕਮੇ ਨੇ ਮਜਬੂਰ ਕੀਤਾ, ਨਹਿਰੀ ਪ੍ਰਸ਼ਾਸਨ ਨੇ ਮਜਬੂਰ ਕੀਤਾ ਤੇ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮਜਬੂਰ ਕੀਤਾ ਸਾਨੂੰ ਰੋਡ ਬੰਦ ਕਰਨ ਵਾਸਤੇ, ਕਿਉਂਕਿ ਸਾਡਾ ਕੁਛ ਹਲਕਾ ਜਿਹੜਾ ਸੁਖਚੈਨ ਮਾਈਨਰ ਤੇ ਪੈਂਦਾ, ਉਹਨੂੰ ਘੱਟੋ ਘੱਟ ਪਹਿਲਾਂ ਦੋ ਮਹੀਨੇ ਹੋ ਗਏ ਬੰਦੀ ਹੋਈ ਨੂੰ, ਪਚਵੰਜਾ ਕੁ ਦਿਨ ਹੋ ਗਏ ਤਕਰੀਬਨ ਉਹਦੀ ਬੰਦੀ ਹੋਈ ਨੂੰ, ਤੇ ਪਚਵੰਜਾ ਦਿਨਾਂ ਦੀ ਪੰਜਾਹ ਦਿਨਾਂ ਦੀ ਬੰਦੀ ਇਹ ਹੋਰ ਕਰਨ ਜਾ ਰਹੇ ਆ, ਜਿਸ ਕਾਰਨ ਇਹ ਸਾਰਾ ਏਰੀਆ ਜਿਹੜਾ ਇਹ ਉੱਜੜ ਜਾਣਾ, ਕਿਉਂਕਿ ਦੋ ਮਹੀਨਿਆਂ ਦੀ ਹੋਰ ਬੰਦੀ ਹੋ ਗਈ, ਅਗਲੀ ਫਸਲ ਸਾਤੋਂ ਬੀਜੀ ਨਹੀਂ ਜਾਣੀ, ਜਿਹੜੀ ਸਾਡੀ ਖੜੀ ਆ ਉਹ ਉੱਜੜ ਜਾਣੀ ਆ। ਤੇ ਇਹਦਾ ਮਤਲਬ ਵੀ ਪਿਛਲੇ ਸਾਡਾ ਨਰਮਾ ਹੋਇਆ ਨਹੀਂ ਤੇ ਸਾਡਾ ਘੱਟੋ ਘੱਟ ਡੇਢ ਸਾਲ ਦਾ ਨੁਕਸਾਨ ਕਰਨ ਜਾ ਰਹੇ ਆ ਇਹ। ਸਰਕਾਰ ਨੂੰ ਇੰਨਾ ਨਹੀਂ ਪਤਾ, ਜਿਹੜੇ ਉੱਤੇ ਅਫਸਰ ਬੈਠੇ ਆ ਉਹਨਾਂ ਨੂੰ ਇੰਨਾ ਨਹੀਂ ਪਤਾ ਵੀ ਇਹ ਹਲਕਾ ਜਿਹੜਾ ਅਬੋਹਰ ਹੈ ਜਾਂ ਬੱਲੂਆਣਾ ਜਾਂ ਫਾਜ਼ਿਲਕਾ ਜਿੰਨਾ ਵੀ ਏਰੀਆ ਪੈਂਦਾ, ਇਹਨਾਂ ਨੂੰ ਇਹ ਨਹੀਂ ਪਤਾ ਵੀ ਵੀ ਇਸ ਇਲਾਕੇ ਨੂੰ ਪਾਣੀ ਦੀ ਕਦੋਂ ਲੋੜ ਹੈ ਤੇ ਕਦੋਂ ਬੰਦੀ ਹੋਣੀ ਚਾਹੀਦੀ ਹੈ।
ਇਹ ਪਹਿਲਾਂ ਬੰਦੀ ਕਰ ਲੈਂਦੇ, ਚਲੋ ਕਣਕ ਨੂੰ ਅਸੀਂ ਇੱਕ ਅੱਧਾ ਪਾਣੀ ਲਾ ਲੈਂਦੇ, ਬੋਰਾਂ ਦਾ ਲਾ ਲੈਂਦੇ, ਉਹ ਇੱਕ ਅੱਧਾ ਪਾਣੀ ਚੱਲ ਜਾਂਦਾ। ਪਰ ਇਹ ਨਹੀਂ ਵੀ ਅਸੀਂ ਜੇ ਲਗਾਤਾਰ ਤਿੰਨ ਪਾਣੀ, ਜੇ ਬੋਰਾਂ ਦੇ ਥੱਲੜਾ ਪਾਣੀ ਸਾਡਾ ਐਡਾ ਮਾੜਾ ਵੀ ਜੇ ਲਗਾਤਾਰ ਅਸੀਂ ਪਾਣੀ ਲਾ ਲਈਏ ਤਾਂ ਸਾਡੀ ਆਉਣ ਵਾਲੀ ਫਸਲ ਨਹੀਂ ਉੱਗਰਦੀ।
ਠੀਕ। ਤੇ ਅੱਜ ਫਿਰ ਅੱਜ ਫਿਰ ਰੋਡ ਕਿਹੜੀ ਜਾਮ ਕੀਤੀ ਗਈ ਹੈ ਤੇ ਕਦੋਂ ਤੱਕ ਮੋਰਚਾ ਜਾਰੀ ਰਹੇਗਾ?
ਕਿਉਂਕਿ ਇਹ ਇਹ ਹਨੂਮਾਨਗੜ੍ਹ ਹਾਈਵੇ ਹੈ ਜੀ, ਰਾਜਪੁਰੇ ਕੋਲੋਂ ਜਾਮ ਕੀਤੀ ਹੈ।
ਹੂੰ।
ਤੇ ਜੇ ਸਰਕਾਰ ਨੇ ਅੱਜ ਨਾ ਸੁਣੀ ਤਾਂ ਅੱਗੇ ਵੇਹਣੇ ਆ ਵੀ ਹੋਰ ਕਿਹੜੀਆਂ ਕਿਹੜੀਆਂ ਇਹ ਰੋਡਾਂ ਬੰਦ ਕਰਾਉਣੀਆਂ ਚਾਹੁੰਦੇ ਆ। ਉਹ ਤਾਂ ਸਰਕਾਰ ਤੇ ਡਿਪੈਂਡ ਆ ਤੇ ਇਹਨਾਂ ਦੇ ਜਿਹੜੇ ਨਹਿਰੀ ਵਿਭਾਗ ਤੇ ਡਿਪੈਂਡ ਆ ਵੀ ਹੋਰ ਕਿਹੜੀਆਂ ਕਿਹੜੀਆਂ ਇਹਨਾਂ ਦੀਆਂ ਨਹਿਰਾਂ ਰੋਡਾਂ ਬੰਦ ਕਰਵਾਉਣੀਆਂ, ਉਹ ਕਰਾਂਗੇ, ਕਰਨੀਆਂ ਪੈਣਗੀਆਂ, ਸਾਡੀ ਮਜਬੂਰੀ ਹੈ।
ਠੀਕ।
ABN news channel देखने वाले सभी दर्शकों से हम अपील करते हैं कि एबीएन न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।